ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੀ ਬਰਸੀ ਮਨਾਈ ਜਾਂਦੀ ਹੈ ਤੇ ਇਹਨੂੰ ਘੜੰਮ ਚੌਧਰੀਆਂ ਨੇ ਸ਼ਹੀਦ ਵੀ ਮੰਨਿਆ ਹੋਇਆ। 32ਵੀਂ ਬਰਸੀ ਅੱਜ ਮਨਾਈ ਜਾਂਦੀ ਹੈ ਮੋਗਾ ਜ਼ਿਲ੍ਹੇ ਦੇ ਪਿੰਡ ਬੁੱਧ ਸਿੰਘ ਵਾਲਾ ਵਿਖੇ। ਮੈਂ ਕੁਝ ਕੁ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ, ਵੈਸੇ ਕਰਤੂਤਾਂ ਹੀ ਨੇ ਇਹਨਾਂ ਦੀਆਂ, ਜਿਹਨੂੰ ਇਹ ਸ਼ਹੀਦ ਮੰਨ ਕੇ ਬਰਸੀਆਂ ਮਨਾ ਰਹੇ ਨੇ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਨੂੰ। ਉਸ ਬੰਦੇ ਦੀਆਂ ਕਰਤੂਤਾਂ ਕੀ ਸੀ? ਸੈਂਕੜੇ ਨਿਹੱਥੇ ਲੋਕਾਂ ਦਾ ਕਤਲ ਕੀਤਾ ਉਹਨੇ। ਇਹ ਕਾਤਲ ਬੰਦਾ ਹੈ ਬੁੱਧ ਸਿੰਘ ਵਾਲਾ। ਇਹ ਵੱਖਰੀ ਗੱਲ ਹੈ, ਸਾਡੀ ਕੌਮ ਦੇ ਜਿਹੜੇ ਘੜੰਮ ਚੌਧਰੀ ਆ, ਭਿੰਡਰਾਂ ਵਾਲਾ ਲਾਣਾ ਸੀ, ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਸ਼ਹੀਦ ਇਹੋ ਜਿਹੇ ਪੈਦਾ ਕਰਤੇ। ਇਹਨੇ ਘੱਟੋ ਘੱਟ 100 ਤੋਂ ਵੱਧ ਬੰਦਾ ਟ੍ਰੇਨ ਵਿੱਚੋਂ ਕੱਢ ਕੇ ਮਾਰਿਆ ਜਿਹੜਾ ਨਿਹੱਥਾ ਸੀ। ਬੱਸਾਂ ਵਿੱਚੋਂ ਕੱਢ ਕੇ ਬੰਦੇ ਮਾਰੇ, ਕਤਲ ਕੀਤੇ ਇਹਨਾਂ ਨੇ। ਪਤਾ ਨਹੀਂ 35-36 ਬੰਦੇ RSS ਦੇ ਕੋਈ ਆਪਣਾ ਕੋਈ ਸਮਾਗਮ ਕਰ ਰਹੇ ਸੀ, ਉਹਨਾਂ ਦਾ ਕਤਲ ਕੀਤਾ। ਫਿਰ ਜਿਹੜੀਆਂ ਲੁੱਟਾਂ ਖਸੁੱਟਾਂ ਕੀਤੀਆਂ ਇਹਨਾਂ ਲੋਕਾਂ ਨੇ, ਘਰਾਂ ਦੇ ਵਿੱਚ ਜਾ ਕੇ ਨਜਾਇਜ਼ ਧੱਕੇ ਕੀਤੇ, ਇਹ ਉਹਨਾਂ ਦੀਆਂ ਕਰਤੂਤਾਂ ਨੇ। ਸ਼ਹੀਦ ਨੇ ਜੀ ਇਹ। ਬਰਸੀ ਮਨਾਉਣ ਤੇ ਮਤਲਬ ਪਤਾ ਕੀ ਹੁੰਦਾ? ਕਿ ਥੋੜ੍ਹੇ ਬਹੁਤੇ ਜਿਹੜੇ ਬਾਹਰ ਬੈਠੇ ਨੇ ਭੇਡਾਂ, ਜਿਹੜੀਆਂ ਗੁੰਮਰਾਹ ਹੁੰਦੀਆਂ ਨੇ, ਸਾਡੇ ਸ਼ਹੀਦ ਨੇ ਇਹ, ਉਹ ਡਾਲਰ ਭੇਜ ਦਿੰਦੀਆਂ ਨੇ, ਪੈਸੇ ਭੇਜ ਦਿੰਦੀਆਂ ਨੇ। ਜਿਹੜੇ ਰਾਗੀ ਢਾਡੀ ਨੇ, ਇਹਨਾਂ ਨੂੰ ਪ੍ਰੋਗਰਾਮ ਮਿਲ ਜਾਂਦਾ। ਬਸ ਇੰਨਾ ਕੁ ਮਤਲਬ ਹੈ ਬਰਸੀ ਮਨਾਉਣ ਤੱਕ। ਇੱਕ ਮੈਂ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਗੁਰੂ ਸਾਹਿਬ ਦੇ ਨਾ ਜੰਗਾਂ ਦੇ ਕੁਝ ਨਿਯਮ ਨੇ, ਮੈਂ ਬਹੁਤ ਵਾਰੀ ਜ਼ਿਕਰ ਵੀ ਕੀਤਾ ਹੈ। ਇੱਕ ਤਾਂ ਕਿਸੇ ਨਿਹੱਥੇ ਤੇ ਵਾਰ ਨਹੀਂ ਕਰਨਾ, ਔਰਤ ਤੇ ਵਾਰ ਨਹੀਂ ਕਰਨਾ, ਕਿਸੇ ਬਜ਼ੁਰਗ ਤੇ ਵਾਰ ਨਹੀਂ ਕਰਨਾ, ਕਿਸੇ ਬੱਚੇ ਤੇ ਵਾਰ ਨਹੀਂ ਕਰਨਾ। ਤੇ ਇਹ ਬੰਦੇ ਸ਼ਹੀਦ ਅਖਵਾਉਂਦੇ ਆਪਣੇ ਆਪ ਨੂੰ। ਜਿਹੜੇ ਨਿਹੱਥੇ ਲੋਕ ਸੀ ਉਹਨਾਂ ਨੂੰ ਕਤਲ ਕੀਤਾ ਇਹਨਾਂ ਨੇ। ਸੈਂਕੜੇ ਬੰਦੇ, ਇੱਕ ਨਹੀਂ ਸੈਂਕੜੇ ਬੰਦੇ ਇਹ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਨੇ ਮਾਰੇ ਨੇ। ਇਹ ਕਾਤਲ ਹੈ ਜਿਹਨੂੰ ਅਸੀਂ ਸ਼ਹੀਦ ਬਣਾ ਕੇ ਕੌਮ ਦੇ ਸਿਰ ਤੇ ਬਹਾਤਾ। ਆ ਜਿਹੜੇ ਕੈਨੇਡਾ ਦੇ ਗੁਰਦੁਆਰੇ ਹੈਗੇ ਨਾ, ਜਿਵੇਂ ਦਸ਼ਮੇਸ਼ ਦਰਬਾਰ ਹੋਇਆ ਜਾਂ ਹੋਰ ਵੀ ਕਈ ਹੈਗੇ ਨੇ, ਉੱਥੇ ਇਹਨਾਂ ਦੀਆਂ ਫੋਟੋਆਂ ਲਾਈਆਂ ਹੋਈਆਂ ਨੇ ਗੁਰਦੁਆਰਿਆਂ ਦੇ ਵਿੱਚ। ਉਹ ਫੋਟੋਆਂ ਲਾਉਣ ਦਾ ਕਾਰਨ ਕੀ ਹੈ? ਜਿਹੜੇ ਅਨਪੜ੍ਹ ਲੋਕ, ਠੇਠਰ ਲਾਣਾ, ਜਿਹਨੂੰ ਸਮਝ ਨਹੀਂ ਸੰਵਿਧਾਨ ਦੀ ਨਾ ਫਲਸਫੇ ਦੀ, ਉਹ ਜਾਂਦੇ ਨੇ, ਮੱਥਾ ਵੀ ਟੇਕੀ ਜਾਂਦੇ ਨੇ, ਇਹਨਾਂ ਦੇ ਨਾਂ ਤੇ ਉਗਰਾਹੀਆਂ ਵੀ ਇਕੱਠੀਆਂ ਹੋ ਜਾਂਦੀਆਂ ਨੇ। ਅਸਲ ਵਿੱਚ ਬਰਸੀਆਂ ਮਨਾਉਣ ਤੋਂ ਜਾਂ ਸ਼ਹੀਦੀ ਦਿਹਾੜੇ ਮਨਾਉਣ ਤੋਂ ਇਹਨਾਂ ਦਾ ਮਤਲਬ ਇਹ ਹੈ, ਜਿਹੜੇ ਅਸਲ ਸ਼ਹੀਦ ਨੇ ਨਾ, ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਹੋਇਆ ਆ। ਪਿੱਛੇ ਜਿਹੇ ਦੀਪ ਸਿੱਧੂ ਵਰਗੇ ਜਾਂ ਹੋਰ ਕਈ ਨੇ, ਇਹ ਸਾਡੀ ਕੌਮ ਦੇ ਸਿਰ ਤੇ ਬਹਾਤੇ। ਬੰਦਾ ਸਿੰਘ ਬਹਾਦਰ ਤੋਂ ਬਾਅਦ ਜਿੰਨੇ ਵੀ ਇਹ ਸ਼ਹੀਦ ਸਾਹਮਣੇ ਲੈ ਕੇ ਆਏ ਨੇ ਨਾ, ਇਹ ਟਕਸਾਲੀ ਲਾਣਾ, ਇਹਨਾਂ 'ਚ ਕੋਈ ਸ਼ਹੀਦ ਸ਼ਹੂਦ ਨਹੀਂ ਹੈਗਾ। ਇਹ ਸਿਰਫ ਲੁੱਟਾਂ ਖੋਹਾਂ ਕਰਨ ਵਾਲੇ, ਲੋਕਾਂ ਦਾ ਕਤਲ ਕਰਨ ਵਾਲੇ, ਡਕੈਤੀਆਂ ਕਰਨ ਵਾਲੇ, ਆਪਣੀਆਂ ਕਿੜਾਂ ਕੱਢਣ ਵਾਸਤੇ ਬੰਦੇ ਮਾਰੇ ਇਹਨਾਂ ਲੋਕਾਂ ਨੇ। ਇਹਨੂੰ ਸ਼ਹੀਦ ਬਣਾ ਕੇ ਗੁਰਦੁਆਰਿਆਂ ਦੇ ਵਿੱਚ ਇਹਨਾਂ ਦੀਆਂ ਫੋਟੋਆਂ ਟੰਗਤੀਆਂ। ਯਾਰ ਕਮਾਲ ਹੋ ਗਈ। ਤੁਸੀਂ ਸਾਰੀਆਂ ਗੱਲਾਂ ਛੱਡ ਦਿਓ, ਗੁਰੂ ਸਾਹਿਬ ਦਾ ਇੱਕ ਵਚਨ ਤਾਂ ਮੰਨ ਲਓ ਵੀ ਨਿਹੱਥੇ ਤੇ ਵਾਰ ਨਹੀਂ ਕਰਨਾ। ਜਿਹੜੇ ਟ੍ਰੇਨ ਵਿੱਚੋਂ ਕੱਢ ਕੇ ਬੰਦੇ ਮਾਰੇ ਨੇ, ਬੱਸਾਂ ਵਿੱਚੋਂ ਕੱਢ ਕੇ ਬੰਦੇ ਮਾਰੇ ਨੇ, ਉਹਨਾਂ ਦਾ ਕੀ ਕਸੂਰ ਸੀ? ਉਹਨਾਂ ਨਾਲ ਤੁਹਾਡੀ ਲੜਾਈ ਕੀ ਸੀ? ਇਹ ਦੱਸੋ। ਜਿਹੜਾ 100 ਬੰਦਾ ਟ੍ਰੇਨ ਵਿੱਚੋਂ ਕੱਢ ਕੇ ਮਾਰਿਆ, ਬੱਸ ਵਿੱਚੋਂ ਕੱਢ ਕੇ ਮਾਰਿਆ, ਤੇ ਉਹਨਾਂ ਦਾ ਤੁਹਾਡੀ ਜੰਗ ਦਾ, ਉਹਨਾਂ ਨਾਲ ਲੜਨ ਦਾ ਮਤਲਬ ਕੀ ਸੀ? ਕੀ ਦੁਸ਼ਮਣੀ ਸੀ ਉਹਨਾਂ ਨਾਲ? ਉਹਨਾਂ ਨੂੰ ਮਾਰਿਆ ਤੇ ਤੁਸੀਂ ਸ਼ਹੀਦ ਬਣ ਗਏ। ਬੜੀਆਂ ਵੱਡੀਆਂ ਕੁਰਬਾਨੀਆਂ ਜੀ। ਨਿਹੱਥੇ ਲੋਕਾਂ ਨੂੰ ਮਾਰ ਦੇਣਾ ਇਹ ਕੁਰਬਾਨੀ ਹੈ? ਇਹ ਗੁੰਡਾਗਰਦੀ ਹੈ। ਇਹ ਸ਼ਹੀਦ ਨੇ ਜੀ। ਅੱਜ ਬਰਸੀ ਮਨਾਈ ਗਈ ਹੈ 32ਵੀਂ, ਅਗਲੇ ਸਾਲ ਫੇਰ ਮਨਾ ਲੈਣੀ ਹੈ। ਮੈਂ ਜਿਹੜੀ ਅਸਲ ਗੱਲ ਕਰਨੀ ਚਾਹੁੰਦਾ ਉਹ ਇਹ ਹੈ ਕਿ ਇਹਨਾਂ ਦੀਆਂ ਬਰਸੀਆਂ ਮਨਾਉਣੀਆਂ ਜਾਂ ਸ਼ਹੀਦੀ ਦਿਹਾੜੇ ਮਨਾਉਣ ਤੋਂ ਭਾਵ ਹੈ ਕੇਵਲ ਪੈਸੇ ਇਕੱਠੇ ਕਰਨੇ, ਬਸ ਹੋਰ ਕੁਝ ਨਹੀਂ। ਜਾਂ ਜਿਹੜੇ ਅਸਲ ਸ਼ਹੀਦ ਨੇ, ਜੇ ਕਿਸੇ ਨੇ ਕੋਈ ਦੇਸ਼ ਲਈ ਕੁਰਬਾਨੀ ਕੀਤੀ ਹੈ, ਕੌਮ ਲਈ ਕੁਰਬਾਨੀ ਕੀਤੀ ਹੈ, ਉਹਨਾਂ ਵੱਲ ਧਿਆਨ ਦੇ ਲਓ। ਇਹ ਅੱਤਵਾਦ ਸੀ, ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਇਹਨਾਂ ਨੇ AK-47 ਹੱਥਾਂ ਵਿੱਚ ਫੜ ਕੇ ਨਾ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਪੰਜਾਬ ਦੇ ਵਿੱਚ। ਜਿੰਨਾ ਨੁਕਸਾਨ ਇਹਨਾਂ ਲੋਕਾਂ ਨੇ ਕੀਤਾ ਨਾ ਕੌਮ ਦਾ, ਕੋਈ ਕਰ ਨਹੀਂ ਸਕਦਾ। ਇਹ ਬੇਨਤੀ ਮੈਂ ਤਾਂ ਕਰ ਰਿਹਾ, ਥੋੜ੍ਹਾ ਜਿਹਾ ਧਿਆਨ ਦੇ ਲਓ ਕਿ ਸ਼ਹੀਦ ਕਿਹਨੂੰ ਕਹਿਣਾ ਤੇ ਅਸੀਂ ਕਿਹਨੂੰ ਸ਼ਹੀਦ ਬਣਾ ਕੇ ਕੌਮ ਦੇ ਸਿਰ ਤੇ ਬਹਾਇਆ। ਇਹ ਸਾਨੂੰ ਥੋੜ੍ਹਾ ਬਹੁਤਾ ਸੋਚਣ ਦੀ ਲੋੜ ਹੈ। ਮੰਨੀ ਜਾਓ, ਮੈਂ ਹਿੱਕ ਠੋਕ ਕੇ ਕਿਹਾ, ਸਾਡੇ ਲਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਅੱਤਵਾਦੀ ਸੀ, ਅੱਤਵਾਦੀ ਰਹੇਗਾ। ਗੁੰਡਾਗਰਦੀ ਕਰਦਾ ਸੀ, ਗੈਂਗਸਟਰ ਕਹਿ ਸਕਦੇ ਹਾਂ, ਸ਼ਹੀਦ ਨਹੀਂ ਕਹਿ ਸਕਦੇ। ਜਿਹਨੇ ਮੰਨਣਾ ਮੰਨੀ ਜਾਓ, ਪਰ ਅਸੀਂ ਲਕੀਰ ਮਾਰਦੇ ਹਾਂ ਕਿ ਇਹ ਲੁੱਟਾਂ ਖੋਹਾਂ ਕਰਨ ਵਾਲੇ ਬੰਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।